ਬੈਕੁੰਠ ਵਾਸੀਆਂ ਨੂੰ ਕਹਿ ਵੀ ਸਾਡੇ ਤੇ ਵੀ ਮਿਹਰਾਂ ਭਰੀਆਂ ਨਜ਼ਰਾਂ ਮਾਰੋ, ਸਾਡੇ ਪੁੱਤ ਦਾ ਵਿਆਹ ਨਹੀਂ ਹੁੰਦਾ, ਸਾਡੇ ਕਾਰੋਬਾਰ ਨਹੀਂ ਚੱਲਦੇ, ਸਾਡੀ ਕਿਸਮਤ ਮਾੜੀ, ਸਾਡੇ ਭਾਗ ਫੁੱਟ ਗਏ, ਕਿਤੇ ਤੇਰੇ ਕਰਕੇ ਸਵਰ ਜਾਣ। ਲੋਕ ਲਾਈਨਾਂ ਲਾ ਕੇ ਬੈਠੇ ਐ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਰਦਾਨੇ ਨਾਲ ਜਾਂਦਿਆਂ ਵੇਖ ਰਹੇ ਨੇ ਤਮਾਸ਼ਾ ਚੱਲ ਕੀ ਰਿਹਾ। ਮੇਰੇ ਮਹਾਰਾਜ ਨੇ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ ਚੱਲ ਫਿਰ ਇੱਕ ਖੇਡ ਖੇਡੀਏ। ਆਹ ਕਮੰਡਲ ਚੱਕ ਕੇ ਨਾ, ਇਹਦਾ ਜਿਹੜਾ ਪੈਸਿਆਂ ਨਾਲ ਭਰਿਆ ਹੈ ਨਾ, ਇਹ ਚੱਕ ਕੇ ਇਹਦੇ ਪਿੱਛੇ ਲੁਕੋ ਦੇ। ਮਰਦਾਨਾ ਜੀ ਨੇ ਚੱਕਿਆ, ਪਿੱਛੇ ਲੁਕੋਤਾ। ਜਦੋਂ ਕਮੰਡਲ ਲੁਕਿਆ ਏ, ਇਧਰੋਂ ਕਲਯੁਗ ਪਾਂਡੇ ਨੇ ਸੋਚਿਆ ਵੀ ਕਮੰਡਲ ਭਰ ਗਿਆ ਹੋਣਾ, ਵੀ ਅੱਖਾਂ ਖੋਲਾਂ ਦੇਖਾਂ ਵੀ ਕਿੰਨੀ ਕੁ ਦਿਹਾੜੀ ਪਈ ਐ। ਜਦੋਂ ਅੱਖਾਂ ਖੋਲ ਕੇ ਦੇਖੀਆਂ, ਦਿਹਾੜੀ ਕਾਹਦੀ ਪੈਣੀ ਹੈ, ਰੁਪਈਏ ਕਿੱਥੇ ਗਏ, ਕਮੰਡਲ ਹੀ ਹੈ ਨਹੀਂ। ਜਦੋਂ ਕਮੰਡਲ ਗਵਾਚਾ ਦੇਖਿਆ, ਬੜਾ ਗੁੱਸਾ ਹੋਇਆ, ਬੜਾ ਭੜਕਿਆ, ਕਿਹਨੇ ਚੱਕਿਆ, ਕਿਹਨੇ ਚੋਰੀ ਕੀਤਾ, ਪਾਪ ਲੱਗੇਗਾ, ਦੁਸ਼ਟ ਲੋਕ, ਤੁਹਾਨੂੰ ਮੇਰੀ ਤਾਕਤ ਦਾ ਨਹੀਂ ਪਤਾ, ਸਮਰੱਥਾ ਦਾ ਨਹੀਂ ਪਤਾ, ਮੈਂ ਭਸਮ ਕਰ ਦੂੰਗਾ, ਮੈਂ।